ਮਿੱਤਰੋ, ਰਾਏਕੋਟ ਬੱਸੀਆਂ ਦੇ ਨਾਲ ਲੱਗਵਾਂ ਪਿੰਡ ਆ ਸੀਲੋਆਣੀ। ਸੀਲੋਆਣੀ ਪਿੰਡ ਦੇ ਵਿੱਚ ਬਾਈ ਬੂਟੇ ਦੇ ਘਰੇ ਜੰਮਿਆ ਗਾ ਆਹ ਬਛੇਰਾ। ਬਹੁਤ ਜ਼ਿਆਦਾ ਚੰਗਾ ਨਗੀਨਾ ਤਿਆਰ ਹੋਇਆ ਦੋਸਤੋ। ਸਾਰੇ ਪਿੰਡ ਨੂੰ ਬੜਾ ਮਾਣ ਆ ਇਸ ਬਛੇਰੇ ਦੇ ਉੱਤੇ। ਉਮਰ ਹਾਲੇ ਇਹਦੀ ਦੋ ਦੰਦ ਹੋਈ ਆ ਤੇ ਕੱਦ ਪੈਂਹਠ ਪਲੱਸ ਕਰ ਗਿਆ। ਕੱਲਾ ਕੱਦ ਹੀ ਨਹੀਂ ਯਾਰ, ਬਰੀਕੀਆਂ ਦੇ ਵਿੱਚ ਬਹੁਤ ਆ ਬਛੇਰਾ। ਜੇ ਆਪਾਂ ਇਹਦੇ ਪਿਓ ਦੀ ਗੱਲ ਕਰੀਏ ਤਾਂ ਖਾਨਦਾਨ ਬਹੁਤ ਜ਼ਿਆਦਾ ਚੰਗਾ ਹੈਗਾ ਇਹਦਾ। ਖਲੀਫੇ ਦਾ ਬੱਚਾ ਇਹ। ਇੰਡੀਆ ਦਾ ਉਹ ਕੋਈ ਸ਼ੋਅ ਨਹੀਂ ਹੋਣਾ ਜਿੱਥੇ ਖਲੀਫਾ ਨਾ ਗਿਆ ਹੋਵੇ ਤੇ ਚੰਗੀ ਪੋਜੀਸ਼ਨ ਹਾਸਲ ਨਾ ਕੀਤੀ ਹੋਵੇ। ਸੋ ਚੈਂਪੀਅਨ ਘੋੜੇ ਦਾ ਪੁੱਤ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਵਛੇਰਾ ਵੀ ਤੁਹਾਨੂੰ ਸ਼ੋਆਂ ਦੇ ਵਿੱਚ ਖੜਾ ਮਿਲੂਗਾ। ਇਹਦੀ ਰੜਕ ਮੜਕ, ਚਾਲ ਢਾਲ ਚੈੱਕ ਕਰੋ ਯਾਰ। ਮੈਂ ਕਹਿਣਾ ਪਰਮਾਤਮਾ ਨੇ ਕੋਈ ਕਸਰ ਹੀ ਨਹੀਂ ਛੱਡੀ। ਬਾਈ ਬੂਟਾ ਵੀ ਬੜਾ ਨਰਮ ਦਿਲ ਇਨਸਾਨ ਆ ਜਿਹੜਾ ਇਸ ਵਛੇਰੇ ਦਾ ਓਨਰ ਆ। ਦੋ ਪੈਰ ਇਹਦੇ ਕ੍ਰਾਸ ਦੇ ਚਿੱਟੇ ਆ, ਮਾਰਕਾ ਬਹੁਤ ਜ਼ਿਆਦਾ ਪਿਆਰਾ, ਮੱਥੇ ਤੇ ਫੁੱਲ ਆ ਦੋਸਤੋ। ਬਾਕੀ ਕਲਰ ਕੁਆਲਿਟੀ ਚੈੱਕ ਕਰੋ ਤੁਸੀਂ, ਪੱਕਾ ਕਾਲਾ ਰੰਗ ਆ। ਇਹਦੀ ਖੜਨੀ ਕਰਨੀ ਚੈੱਕ ਕਰੋ ਤੁਸੀਂ, ਗਰਦਨ ਦਾ ਕੁੰਡ ਚੈੱਕ ਕਰੋ, ਜਮਾ ਐਨ ਮੋਰ ਵਾਂਗੂ ਧੌਣ ਬਣਾ ਕੇ ਖੜਦਾ। ਡੀਲ ਡੌਲ ਚੈੱਕ ਕਰੋ, ਇਹਦੀ ਮਜ਼ਬੂਤੀ ਚੈੱਕ ਕਰੋ। ਕਿਤੇ ਕਿਤੇ ਤਾਂ ਜਮਾ ਆਪਦੇ ਪਿਓ ਨਾਲ ਦਾ ਭੁਲੇਖਾ ਪਾਉਂਦਾ, ਉਹੀ ਤੋਰ ਆ। ਗਰਦਨ ਦੀ ਜਿਹੜੀ ਕੱਟ ਪੁਆਇੰਟ ਨੇ, ਪਿੱਠ ਪੁੜਾ ਦੇਖੋ। ਮੈਂ ਕਹਿਣਾ ਯਾਰ ਕਿਸੇ ਪਾਸਿਓਂ ਪਰਮਾਤਮਾ ਨੇ ਇਹਦੇ ਵਿੱਚ ਕੋਈ ਕਸਰ ਹੀ ਨਹੀਂ ਛੱਡੀ। ਤੇ ਹੁਣ ਇਹਦੀ ਸਟੱਡ ਸਰਵਿਸ ਬਾਈ ਬੂਟੇ ਨੇ ਓਪਨ ਕੀਤੀ ਹੋਈ ਆ। ਤਕਰੀਬਨ ਪੰਦਰਾਂ ਘੋੜੀਆਂ ਇਹ ਤੋਂ ਮੇਟ ਹੋ ਚੁੱਕੀਆਂ ਨੇ। ਸੋ ਮਾਂ ਵੀ ਇਹਦੀ ਬਹੁਤ ਜ਼ਿਆਦਾ ਚੰਗੀ ਘੋੜੀ ਆ, ਬਾਈ ਬੂਟੇ ਦੇ ਘਰੇ ਹੀ ਹੁੰਦੀ ਸੀ, ਬਾਅਦ ਦੇ ਵਿੱਚ ਬਾਈ ਨੇ ਸੇਲ ਕੀਤੀ ਆ। ਤੇ ਆ ਗਰਦਨ ਦੇਖੋ ਯਾਰ, ਕਿਹੜੇ ਲੋਟ ਕੱਟ ਬਣਾਉਂਦਾ ਗਾ, ਜਮਾਂ ਐਨ ਤਣ ਕੇ ਖੜ ਜਾਂਦਾ ਪਤੰਦਰ ਨੂੰ। ਜਦੋਂ ਕੇਰਾਂ ਜਿੱਥੇ ਖੜਾਇਆ ਜਾਂਦਾ ਨਾ, ਜਮਾਂ ਇਹ ਗੱਡ ਕੇ ਖੜ ਜਾਂਦਾ ਖਲੀਫੇ ਵਾਂਗੂ। ਹੂ ਬਹੂ ਉਹਦੇ ਵਾਲੀ ਦਿੱਖ ਆ ਇਹਦੀ, ਖਲੀਫੇ ਵਾਲੀ ਹੋਈ। ਉਹੀ ਮਜ਼ਬੂਤੀ, ਉਹੀ ਲੰਮੀ ਸੋਹਣੀ ਗਰਦਨ, ਓਨੀ ਚੰਗੀ ਵੇਲ, ਮੂੰਹ ਮਹਾਂਦਰੇ ਦਾ ਬੜਾ ਸੋਹਣਾ। ਮੈਂ ਕਹਿਣਾ ਜੇ ਆਪਾਂ ਖਲੀਫੇ ਦੇ ਚਾਰ ਬੱਚੇ ਛਾਂਟ ਕੇ ਕੱਢਣੇ ਹੋਣ ਨਾ, ਤਾਂ ਉਹਨਾਂ ਦੇ ਵਿੱਚੋਂ ਇੱਕ ਆਊਗਾ ਇਹ ਵਛੇਰਾ। ਤੇ ਬਾਈ ਵਰਗਿਆਂ ਨੇ ਨਾਂ ਵੀ ਇਹਦਾ ਬਾਦਸ਼ਾਹ ਰੱਖਿਆ ਗਾ। ਕਿੰਨੀ ਮੀਟਿੰਗ ਸਰਵਿਸ ਦੀ ਫੀਸ ਰੱਖੀ ਆ, ਵੈਸੇ ਮੈਂ ਤੁਹਾਨੂੰ ਦੱਸ ਦਿੰਨਾ, ਬਾਕੀ ਇੰਟਰਵਿਊ ਦੇ ਵਿੱਚ ਬਾਈ ਬੂਟਾ ਖੁੱਲ੍ਹ ਕੇ ਦੱਸੂ। ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ, ਘੋੜੀ ਗੱਭਣ ਕਰਾਉਣ ਤੋਂ ਸੂਣ ਤੱਕ ਦੀ ਆਪਣੀ ਜ਼ਿੰਮੇਵਾਰੀ ਆ, ਜਦੋਂ ਮਰਜ਼ੀ ਕੋਈ ਭਰਾ ਸੇਵਾ ਦਾ ਮੌਕਾ ਦੇਵੇ। ਕੋਈ ਐ ਨਹੀਂ ਹੈਗਾ ਵੀ ਜੰਪਾਂ ਦੀ ਗਿਣਤੀ ਮਿਣਤੀ ਕਰਾਂਗੇ। ਫੀਸ ਵੀ ਬੜੀ ਨਾਰਮਲ ਰੱਖੀ ਆ। ਕਿੰਨੀ ਰੱਖੀ ਆ, ਆਜੋ ਬਾਈ ਬੂਟੇ ਦੇ ਨਾਲ ਕਰਦੇ ਆ ਸਾਰੀ ਗੱਲ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਆ ਸਾਰੇ ਭਰਾਵਾਂ ਦਾ ਜਿੰਨੇ ਵੀ penduzimidaar ਫੇਸਬੁੱਕ ਪੇਜ ਜਾਂ YouTube channel ਦੇ ਰਾਹੀਂ ਇਸ ਵੀਡੀਓ ਨੂੰ ਦੇਖ ਰਹੇ ਹੋ। ਸੋ ਜਿਵੇਂ ਤੁਹਾਨੂੰ ਪਤਾ ਵੀ ਆਪਾਂ ਅਕਸਰ ਹੀ ਤੁਹਾਡੇ ਵਾਸਤੇ ਚੰਗੇ ਚੰਗੇ ਮਾਰਵਾੜੀ ਜਾਂ ਨੁਕਰੇ ਸਟੈਲੀਅਨ ਦਿਖਾਉਣੇ ਰਹਿੰਦੇ ਆ। ਕਈ ਵਾਰ ਆਪਾਂ ਤੁਹਾਨੂੰ ਸੇਲ ਪਰਚੇਜ ਵਾਲੇ ਜਾਨਵਰ ਵੀ ਦਿਖਾਉਣੇ ਆ, ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮਾਰਵਾੜੀ ਬਛੇਰਾ ਦਿਖਾਉਣ ਲੱਗੇ ਆ, ਦੋ ਦੰਦ ਖਲੀਫੇ ਘੋੜੇ ਦਾ ਬੱਚਾ। ਸੋ ਬਾਈ ਵਰਗਿਆਂ ਨੂੰ ਆਪਾਂ ਪੁੱਛਾਂਗੇ। ਅੱਜ ਆਪਾਂ ਪਿੰਡ ਸੀਲੋਆਣੀ ਬੈਠੇ ਆਂਗੇ, ਬੱਸੀਆਂ ਦੇ ਨੇੜੇ ਪਿੰਡ ਪੈ ਜਾਂਦਾ ਇਹ, ਜਗਰਾਉਂ ਏਰੀਆ ਜਾਂ ਕਹਿ ਲਓ ਲੁਧਿਆਣੇ ਡਿਸਟ੍ਰਿਕਟ ਦਾ ਇਹ ਪਿੰਡ ਆ ਦੋਸਤੋ। ਸੋ ਵੀਡੀਓ ਦੇ ਵਿੱਚ ਆਪਣੇ ਨਾਲ ਇੰਟਰਵਿਊ ਦੇ ਵਿੱਚ ਇੱਧਰਲੇ ਪਾਸੇ ਵੱਡਾ ਬਾਈ ਬੂਟਾ ਬੈਠਾ ਤੇ ਪਿੰਡ ਦੇ ਨਾਲ ਹੋਰ ਮਿੱਤਰ ਪਿਆਰੇ ਬਾਈ ਦੇ ਬੈਠੇ ਆ। ਤੇ ਬਾਈ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਘੋੜੇ ਘੋੜੀਆਂ ਰੱਖਦਿਆਂ ਨੂੰ, ਕਾਫੀ ਪੁਰਾਣਾ ਤਜਰਬਾ, ਪਿੱਛੇ ਤੋਂ ਇਹਨਾਂ ਦੇ ਦਾਦੇ ਪੜਦਾਦੇ ਹੋਣੀ ਰੱਖਦੇ ਆ ਰਹੇ ਆ ਘੋੜੇ ਘੋੜੀਆਂ। ਸੋ ਪਹਿਲਾਂ ਆਪਾਂ ਬਾਈ ਦਾ ਕਰਦੇ ਹਾਂ ਸਵਾਗਤ, ਤੇ ਵੀਡੀਓ ਦੇ ਵਿੱਚ ਤੁਹਾਨੂੰ ਜਿਹੜਾ ਇਹ ਅੱਜ ਆਪਾਂ ਬਛੇਰਾ ਦਿਖਾਉਣ ਲੱਗੇ ਹਾਂ, ਇਹਦਾ ਨਾਮ ਬਾਈ ਵਰਗਿਆਂ ਨੇ ਬਾਦਸ਼ਾਹ ਰੱਖਿਆ। ਦੋ ਦੰਦ ਹੋਇਆ ਬੱਚਾ ਹਜੇ, ਤੇ ਸਟੱਡ ਸਰਵਿਸ ਬਾਈ ਵਰਗਿਆਂ ਨੇ ਇਹਦੀ ਓਪਨ ਕੀਤੀ ਆ। ਬਾਈ ਤੋਂ ਹੋਰ ਗੱਲਬਾਤ ਇਹਦੀ ਪੁੱਛਦੇ ਆਂ ਵੀ ਕਦੋਂ ਦਾ ਇਹਦਾ ਜਨਮ ਆ, ਕਿੰਨੇ ਚਿਰ ਦਾ ਹੋ ਗਿਆ। ਤੇ ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੋ ਜੀ?
ਸਤਿ ਸਤਿ ਸ੍ਰੀ ਅਕਾਲ ਜੀ। ਪਹਿਲਾਂ penduzimidaar ਦੀ ਸਾਰੀ ਟੀਮ ਨੂੰ ਸਾਡੇ ਨਗਰ ਚ ਆਉਣ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਜਿਹੜਾ ਤੁਸੀਂ ਸਾਡੇ ਕੋਲੇ ਆਏ ਅੱਜ।
ਹਾਂਜੀ ਬਾਈ, ਤੁਹਾਡਾ ਵੀ ਬਾਈ ਬਹੁਤ ਬਹੁਤ ਧੰਨਵਾਦ ਆ ਜਿਹੜਾ ਤੁਸੀਂ ਸਾਨੂੰ ਆਪਣਾ ਬਛੇਰਾ ਫਿਲਮਾਉਣ ਦਾ ਮੌਕਾ ਦਿੱਤਾ ਹਨਾ, ਇੰਨੇ ਲਾਇਕ ਸਾਨੂੰ ਸਮਝਿਆ ਹਨਾ।
ਠੀਕ।
ਤੇ ਪਹਿਲਾਂ ਜਿੰਨੇ ਭਰਾ ਆਪਣੇ ਨਾਲ ਬੈਠੇ ਆ ਨਾ, ਇਹਨਾਂ ਬਾਰੇ ਇੰਟਰੋਡਿਊਸ ਕਰਾ ਦਿਓ ਜੀ।
ਇਹ ਆ ਜੀ ਆਪਣਾ mandeep singh, ਪਿੰਡ ਤਲਵੰਡੀ ਰਾਏ।
ਹਾਂਜੀ।
ਤੇ ਇਹ ਤੇਜੀ ਸਾਡੇ ਪਿੰਡੋਂ ਹੀ ਆ ਮੁੰਡਾ, ਤੇ ਉਹ ਗੋਪੀ ਜਿਹੜੇ ਇਹਦੇ ਕੇਅਰ ਕਰਦੇ ਆ ਘੋੜੇ ਦੀ।
ਹਾਂਜੀ ਬਾਈ।
ਮੇਨ ਗੱਲ ਇਹਨਾਂ ਦੇ ਸਿਰ ਤੇ ਹੀ ਆ ਸਾਰੀ, ਘੋੜਾ ਇਹਨਾਂ ਨੇ ਸਾਂਭਣਾ ਗਾ।
ਹਾਂਜੀ ਹਾਂਜੀ ਬਾਈ।
ਹਾਂ, ਤੇ ਆਪਣਾ ਤਾਂ ਕੰਮ 'ਚ ਵਿਹਲ ਨਹੀਂ ਯਾਰ, ਇਹੀ ਸਾਰਾ ਕੁਝ ਕਰਨ ਵਾਲੇ ਆ ਜਿਹੜੇ ਆ।
ਠੀਕ ਹੈ ਜੀ ਬਾਈ।
ਤੇ ਇਹ ਆਪਣਾ ਭਤੀਜਾ ਭਾਈ ਆ, ਤੇ ਉਹ ਨਾਲ ਮੇਰਾ ਆਪਣਾ ਲੜਕਾ ਗਾ।
ਹਾਂਜੀ ਬਾਈ। ਠੀਕ ਹੈ ਬਾਈ।
ਹਾਂ, ਹੈਰੀ, ਇਹ ਹਰਮਨ ਗਿੱਲ।
ਠੀਕ ਹੈ ਜੀ। ਹਾਂਜੀ ਬਾਈ, ਓਕੇ ਜੀ ਬਾਈ। ਬਾਈ ਜੇ ਆਪਾਂ ਗੱਲਬਾਤ ਕਰੀਏ ਤੁਹਾਡੇ ਸ਼ੌਂਕ ਬਾਰੇ ਹਨਾ, ਜਿੰਨਾ ਕੁ ਮੈਨੂੰ ਤੁਹਾਡੇ ਬਾਰੇ ਪਤਾ ਲੱਗਿਆ ਸੀ ਵੀ ਬਜ਼ੁਰਗਾਂ ਤੋਂ ਹੀ ਤੁਸੀਂ ਦਾਦੇ ਪੜਦਾਦੇ ਹੋਣਿਆਂ ਤੋਂ ਜਾਨਵਰ ਰੱਖਦੇ ਹੋ, ਪਹਿਲਾਂ ਵੀ ਚੰਗੀਆਂ ਘੋੜੀਆਂ ਆਪਣੇ ਇੱਥੇ ਫਾਰਮ ਦੇ ਉੱਤੇ ਰਹੀਆਂ ਨੇ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ।
ਕਿੰਨਾ ਕੁ ਟਾਈਮ ਹੋ ਗਿਆ ਬਾਈ ਤੁਹਾਨੂੰ ਸ਼ੁਰੂਆਤ ਕੀਤੀ ਨੂੰ?
ਸਾਡੇ ਵੀ ਐਂ ਆ, ਪਹਿਲਾਂ ਤੋਂ ਦਾਦੇ ਤੋਂ ਲੈ ਕੇ ਘੋੜੀਆਂ ਮੈਂ ਦੇਖਦਾ ਆ, ਜਦੋਂ ਦਾ ਮੇਰਾ ਜਨਮ ਆ ਉਦੋਂ ਦੇ ਅਸੀਂ ਘੋੜੀਆਂ ਦੇ ਵਿੱਚ ਹੀ ਬਸ, ਜਦੋਂ ਸੁਰਤ ਸੰਭਲੀ ਘੋੜੀਆਂ ਦੇਖੀਆਂ ਅਸੀਂ।
ਹਾਂਜੀ। ਠੀਕ ਹੈ ਜੀ।
ਤੇ ਤਿੰਨ ਪੀੜ੍ਹੀਆਂ ਦਾ ਸ਼ੌਂਕ ਆ ਸਾਡਾ ਇਹ।
ਹਾਂਜੀ।
ਤੇ ਉਦੋਂ ਬਾਅਦ ਫਿਰ ਜਿਉਂ ਜਿਉਂ ਮੇਰਾ ਡੈਡੀ ਆ ਗਿਆ, ਉਦੋਂ ਬਾਅਦ ਹੁਣ ਮੈਂ ਚੱਲ ਪਿਆ ਇੱਧਰ ਨੂੰ, ਤੇ ਲੰਬਾ ਸ਼ੌਂਕ ਆ ਸਾਡਾ ਜੀ ਇਹ।
ਠੀਕ ਹੈ ਬਾਈ।
ਮੰਨ ਲਓ ਵੀ ਇੱਕ ਇੱਕ ਦੋ ਦੋ ਜਾਨਵਰ ਜਿਵੇਂ ਘੋੜੀਆਂ ਪਹਿਲਾਂ ਰੱਖਦੇ ਆਏ ਹੋ ਤੁਸੀਂ, ਹਨਾ?
ਹਾਂਜੀ ਹਾਂ, ਇੱਕ ਦੋ ਜਾਨਵਰ ਆਪਣੇ ਘਰੋਂ ਕਦੇ ਗਏ ਹੀ ਨਹੀਂ।
ਠੀਕ ਹੈ ਜੀ।
ਹਾਂ, ਰੱਖਣੇ ਇੱਕ ਦੋ ਹੀ ਆ ਤੇ ਬਸ ਰੱਖੀ ਦੇ ਨੇ ਵਧੀਆ।
ਠੀਕ ਹੈ ਜੀ। ਤੇ ਬਾਈ ਜੀ ਪਹਿਲਾਂ ਨਾ ਆਪਾਂ ਆਪਣੇ ਪਿੰਡ ਦਾ ਥੋੜ੍ਹਾ ਜਿਹਾ ਭਰਾਵਾਂ ਨੂੰ ਐਡਰੈਸ ਕਲੀਅਰ ਕਰ ਦਈਏ ਤਾਂ ਤੁਹਾਡੇ ਸ਼ੌਂਕ ਬਾਰੇ ਗੱਲਬਾਤ ਹੋ ਗਈ ਵੀ ਜਿਹੜਾ ਇਹ ਪਿੰਡ ਆਪਣਾ ਸੀਲੋਆਣੀ ਆ।
ਪਿੰਡ ਸੀਲੋਆਣੀ ਹੈ ਜੀ ਤੇ ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ, ਤਲਵੰਡੀ ਤੇ ਬੱਸੀਆਂ ਦੇ ਵਿੱਚ ਪੈਂਦਾ ਗਾ ਸੀਲੋਆਣੀ ਪਿੰਡ।
ਹਾਂਜੀ ਬਾਈ। ਹਾਂਜੀ। ਹਾਂਜੀ। ਠੀਕ ਹੈ ਬਾਈ। ਤੇ ਜੇ ਇੱਧਰੋਂ ਆਪਾਂ ਜਿਹੜਾ ਰਾਏਕੋਟ ਤੋਂ ਜਗਰਾਉਂ ਨੂੰ ਬਾਈ ਰੋਡ ਜਾਂਦਾ, ਉਸ ਮੇਨ ਹਾਈਵੇ ਤੋਂ ਬਾਈ ਕਿੰਨਾ ਪੈ ਜਾਂਦਾ ਪਿੰਡ ਆਪਣਾ?
ਹਾਂਜੀ ਹਾਂਜੀ ਹਾਂ, ਉੱਥੋਂ ਤਿੰਨ ਕਿਲੋਮੀਟਰ ਹੈ ਜੀ।
ਤਿੰਨ ਕਿਲੋਮੀਟਰ।
ਹਾਂਜੀ ਹਾਂ, ਬੱਸੀਆਂ ਤੋਂ ਆਵੋਗੇ ਤੇ ਦੋ ਕਿਲੋਮੀਟਰ, ਇੱਧਰ ਰਾਏਕੋਟ ਤੋਂ ਆਵਾਂਗੇ ਤਾਂ ਤਿੰਨ ਕਿਲੋਮੀਟਰ ਪੈ ਜਾਂਦਾ ਜੀ।
ਹਾਂਜੀ। ਠੀਕ ਹੈ ਜੀ ਬਾਈ। ਤੇ ਜਿਵੇਂ ਅੱਜ ਆਪਾਂ ਵੀਡੀਓ ਦੇ ਵਿੱਚ ਭਰਾਵਾਂ ਨੂੰ ਖਲੀਫੇ ਦਾ ਬੱਚਾ ਬਾਦਸ਼ਾਹ ਦਿਖਾਉਣਾ, ਜਿਹੜਾ ਤੁਹਾਡੇ ਬਾਈ ਹੋਮ ਬਰੀਡ ਬੱਚਾ ਇਹ ਘਰੇ ਤਿਆਰ ਹੋਇਆ, ਇਹ ਬਾਦਸ਼ਾਹ ਤੋਂ ਪਹਿਲਾਂ ਵੀ ਬਾਈ ਤੁਸੀਂ ਕੋਈ ਘੋੜਾ ਤਿਆਰ ਕੀਤਾ ਸੀ ਜਾਂ ਸਟੱਡ ਸਰਵਿਸ ਵਾਸਤੇ ਪਹਿਲਾ ਘੋੜਾ ਓਪਨ ਕਰ ਰਹੇ ਹੋ?
ਹਾਂਜੀ। ਨਹੀਂ ਜੀ, ਘੋੜਾ ਆਪਾਂ ਪਹਿਲਾਂ ਹੀ ਰੱਖਿਆ ਤੇ ਪਹਿਲਾਂ ਜਾਣਦੇ ਜੇ ਆਮ ਬਸੇਰੇ ਹੁੰਦੇ ਸੀ, ਕੋਈ ਸਾਲ ਦਾ ਕੋਈ ਡੂਢ ਸਾਲ ਦਾ ਸੇਲ ਕਰ ਦਿੰਦੇ ਸੀ, ਤੇ ਘੋੜਾ ਰੱਖਣ ਦਾ ਸਬੱਬ ਤਾਂ ਬਣਿਆ ਗਾ ਇੱਕੀਵੀਂ।
ਹਾਂਜੀ ਬਾਈ। ਠੀਕ ਹੈ ਬਾਈ। ਹੂੰ।
ਤੇ ਘੋੜੀਆਂ ਜਾਣਦੇ ਆਪਾਂ ਪਹਿਲਾਂ ਤੋਂ ਹੀ ਰੱਖਦੇ ਆਏ ਹਾਂ। ਪਹਿਲਾਂ ਬਜ਼ੁਰਗ ਕਹਿੰਦੇ ਸੀ ਵੀ ਚਲੋ ਘੋੜੀ ਰੱਖ ਲਓ, ਜਿਵੇਂ ਪਹਿਲਾਂ ਸੁਭਾਅ ਹੁੰਦਾ ਸੀ, ਤੇ ਇਹ ਆ ਪਹਿਲੀ ਵਾਰੀ ਘੋੜਾ ਆਪਾਂ ਰੱਖਿਆ ਗਾ ਜੀ।
ਠੀਕ। ਹਾਂਜੀ ਹਾਂਜੀ ਬਾਈ। ਠੀਕ ਹੈ ਬਾਈ।
ਹਾਂਜੀ ਹਾਂ।
ਠੀਕ ਹੈ। ਤੇ ਬਾਈ ਇਹਦਾ ਜਨਮ ਕਿਹੜੇ ਸੰਨ ਦਾ ਹੋਇਆ? ਹੁਣ ਮੰਨ ਲਓ ਦੋ ਦੰਦ ਹੋ ਗਿਆ ਜਿਵੇਂ ਤੁਸੀਂ ਦੱਸਿਆ ਨਾ।
ਹਾਂਜੀ, ਦੋ ਦੰਦ ਹੋ ਗਏ ਜੀ। ਇਹ ਦੇਖ ਲਓ ਤੁਸੀਂ ਆਪਣਾ ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਹੋ ਸਕਦਾ।
ਠੀਕ ਹੈ ਬਾਈ। ਬਸ ਸਹੀ ਜਿੰਨੀ ਕੁ ਉਮਰ ਤੁਹਾਨੂੰ ਜ਼ਿਆਦਾ ਵੀ ਪ੍ਰੋਪਰ ਹੁਣ ਦੋ ਦੰਦ ਹੋਇਆ ਨਾ।
ਢਾਈ ਹਾਂ, ਤਿੰਨ ਕੁ ਸਾਲ ਦਾ ਹੋ ਗਿਆ ਹੁਣ ਇਹ, ਤਿੰਨ ਸਵਾ ਤਿੰਨ ਸਾਲ ਦਾ,
ਠੀਕ ਹੈ। ਠੀਕ ਹੈ ਬਾਈ।
ਬਾਈ ਚ ਹੀ ਹੋਊ, ਇਹਨਾਂ ਦੇਖ ਲਈਏ।
ਠੀਕ ਹੈ ਜੀ ਬਾਈ। ਤੇ ਹਾਈਟ ਕਿੰਨੀ ਕਰ ਗਿਆ ਜੀ ਬਾਈ ਇਹ?
ਹਾਈਟ ਇਹ ਜੀ ਹੁਣ ਪੈਂਹਠ ਪਲੱਸ ਆ।
ਠੀਕ ਹੈ ਜੀ।
ਹਾਂਜੀ, ਫੱਟੀ ਵਾਲੀ ਹਾਈਟ ਆ ਜਾਣੀ ਜਿਹੜੀ ਪੈਂਹਠ ਪਲੱਸ ਆ ਇਹਦੀ,
ਹੂੰ। ਠੀਕ ਹੈ ਜੀ।
ਤੇ ਦੋ ਦੰਦ ਉਮਰ ਆ ਹਜੇ ਇਹਦੀ, ਤੇ ਖਲੀਫੇ ਦਾ ਬੱਚਾ ਜੀ ਇਹ।
ਹਾਂਜੀ ਬਾਈ। ਤੇ ਮਾਂ ਬਾਰੇ ਦੱਸੋ ਜੀ, ਜਿਹੜੀ ਇਹਦੀ ਮਾਂ ਆਪਣੇ ਘਰੇ ਸੀ ਘੋੜੀ।
ਮਾਂ ਸੀਗੀ ਜੀ ਇਹਦੀ ਆਪਣੇ ਦਾਨੇ ਘੋੜੇ ਦੀ, ਮਹੇਰਨੇ ਵਾਲੇ ਭੋਲੂ ਉਹਨਾਂ ਕੋਲੇ ਸੀਗਾ ਜਿਹੜਾ, ਤੇ ਉਹਦੀ ਮਾਂ ਸੀਗੀ, ਇਹਦੀ ਨਾਨੀ ਹੋ ਗਈ ਜਿਹੜੀ, ਇਹ ਸੀ ਮੇਜਰ ਭਲਵਾਨ ਵਾਲੇ ਘੋੜੇ ਦੀ।
ਹਾਂਜੀ। ਹਾਂਜੀ। ਅੱਛਾ ਜੀ।
ਤੇ ਪਿਓ ਕੰਨੀਓ ਇਹ ਖਲੀਫੇ ਦਾ ਜੀ, ਤੇ ਖਲੀਫਾ ਦੇਖ ਲਓ ਬੁਲੰਦ ਘੋੜੇ ਦਾ ਗਾ, ਤੇ ਇਹ ਲੈਣ ਦਾ ਹੁਣ ਸਭ ਨੂੰ ਪਤਾ ਹੀ ਆ।
ਹਾਂਜੀ। ਮੱਝੂ ਕੇ ਬਲੱਡ ਲਾਈਨ ਆ ਗਈ ਹਨਾ।
ਹਾਂਜੀ ਹਾਂ, ਮੱਝੂ ਕੇ ਲੈਣ ਆ ਗਈ ਇਹ।
ਠੀਕ ਹੈ ਜੀ। ਤੇ ਬਾਈ ਉਹ ਘੋੜੀ ਵੀ ਜਿਵੇਂ ਤੁਸੀਂ ਪੁਰਾਣੀਆਂ ਫੋਟੋਆਂ ਆਪਣੇ ਘਰੇ ਲੱਗੀਆਂ ਵੀਆਂ ਨੇ ਉਸ ਘੋੜੀ ਦੀਆਂ, ਉਹ ਤੋਂ ਪਹਿਲਾਂ ਵੀ ਇਸ ਵਛੇਰੇ ਤੋਂ ਪਹਿਲਾਂ ਵੀ ਤੁਸੀਂ ਜਿਵੇਂ ਮੰਨ ਲਓ ਤਿੰਨ ਚਾਰ ਬੱਚੇ ਇੱਥੇ ਤੁਹਾਡੇ ਘਰੇ ਹੋਰ ਪੈਦਾ ਹੋਏ ਸੀ, ਵਛੇਰੀਆਂ ਆਈਆਂ ਸੀ, ਘੋੜੀ ਰਿਜ਼ਲਟ ਬਹੁਤ ਚੰਗੇ ਦਿੰਦੀ ਸੀ, ਹਨਾ ਜੀ?
ਤੇ ਹਾਂਜੀ ਹਾਂਜੀ, ਇਹਦੀਆਂ ਦੋ- ਬਹੁਤ ਵਧੀਆ ਰਿਜ਼ਲਟ ਸੀ ਉਹ ਘੋੜੀ ਦਾ, ਤੇ ਦੋ ਬਸੇਰੀਆਂ ਇਹਦੀਆਂ ਆਪਣੇ ਕੋਲ ਬਹੁਤ ਸੋਹਣੀਆਂ ਸੀਗੀਆਂ, ਤੇ ਇੱਕ ਬਸੇਰੀ ਤਾਂ ਉਹਦੀ ਦੋ ਅਸੀਂ ਸੋਹਾਂ ਚ ਲਾਈ ਸੀਗੀ, ਤੇ ਉਹਦੇ ਚ ਵੀ ਨੰਬਰ ਲਾ ਕੇ ਗਈ ਸੀਗੀ, ਤੇ ਇੱਕ ਤੋਂ ਪੰਜਵਾਂ ਸੀ, ਇੱਕ ਤੋਂ ਖਾਣੀ ਸੱਤਵਾਂ ਨੰਬਰ ਸੀਗਾ ਉਹਦਾ, ਹਾਲੇ ਛੋਟੀ ਉਮਰ ਦੀ ਬਸੇਰੀ ਸੀਗੀ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਉਹ ਆਪਾਂ ਫਿਰ ਸੇਲ ਕਰਤੀ ਸੀ ਬਿੱਲੇ ਸਰੀਂ ਨੂੰ, ਤੇ ਉਦੋਂ ਗਾਹਾਂ ਚਲੀ ਗਈ ਉਹ, ਤੇ ਇਹਦੀ ਮਾਂ ਵੀ ਸੇਲ ਕਰਤੀ ਸੀ ਆਪਾਂ।
ਹਾਂਜੀ। ਠੀਕ ਹੈ ਬਾਈ। ਠੀਕ ਹੈ ਜੀ।
ਤੇ ਇੱਕ ਇਹਦੀ ਭੈਣ ਸੀਗੀ ਜਿਹੜੀ ਉਹ ਰੱਖ ਲਈ ਸੀ ਵੀ ਚੱਲ ਦੋ ਰਹਿ ਜਾਣਗੇ, ਆਪਾਂ ਬਾਹਲੇ ਡੰਗਰ ਰੱਖ ਸਾਂਭਦੇ ਨਹੀਂ ਹੈਗੇ।
ਹਾਂਜੀ ਬਾਈ।
ਤੇ ਉਸ ਤੋਂ ਬਾਅਦ ਉਹਦੀ ਫਿਰ ਮੌਤ ਹੋ ਗਈ, ਫਿਰ ਇਕੱਲਾ ਹੀ ਰਹਿ ਗਿਆ ਸਾਡੇ ਕੋਲੇ ਹੁਣ ਇਹ।
ਠੀਕ ਹੈ ਬਾਈ।
ਹਾਂਜੀ
ਇਸ ਵਕਤ ਮੰਨ ਲਓ ਇਹ ਇਕੱਲਾ ਬਛੇਰਾ ਹੀ ਆਪਣੇ ਕੋਲੇ।
ਹਾਂਜੀ ਹਾਂ।
ਠੀਕ ਹੈ ਬਾਈ। ਤੇ ਬਾਈ ਜੀ ਇੱਕ ਤੁਸੀਂ ਇਹ ਦੱਸੋ, ਜਿਵੇਂ ਹੁਣ ਆਪਾਂ ਇਹਦੀ ਸਟੱਡ ਸਰਵਿਸ ਓਪਨ ਕਰਨ ਲੱਗੇ ਹਨਾ, ਤਕਰੀਬਨ ਜਿਵੇਂ ਤੁਸੀਂ ਦੱਸਿਆ ਵੀ ਪੰਦਰਾਂ ਕੁ ਘੋੜੀਆਂ ਆਪਾਂ ਇਹ ਤੋਂ ਪਹਿਲਾਂ ਮੇਟ ਕਰਾਈਆਂ ਨੇ ਕੁਛ ਕੁ ਟਾਈਮ ਪਹਿਲਾਂ ਹਨਾ।
ਹਾਂਜੀ ਹਾਂਜੀ ਹਾਂ, ਪੰਦਰਾਂ ਘੋੜੀਆਂ ਕਨਫਰਮ ਹੋ ਗਈਆਂ ਜੀ, ਚੈੱਕ ਪਾਸ ਨੇ।
ਠੀਕ ਹੈ ਬਾਈ।
ਹਾਂਜੀ
ਤੇ ਹੁਣ ਆਪਾਂ ਜਿਹੜੀ ਪਹਿਲੀ ਵੀਡੀਓ ਕਰ ਰਹੇ ਹਾਂ, ਭਰਾਵਾਂ ਨੂੰ ਇਹ ਦਿਖਾ ਰਹੇ ਹਾਂ ਵੀਡੀਓ ਦੇ ਵਿੱਚ ਘੋੜਾ।
ਹਾਂਜੀ
ਤੇ ਜਦੋਂ ਬਛੇਰਾ ਬਾਈ ਇਹਦਾ ਜਨਮ ਹੋਇਆ ਸੀ ਬਾਦਸ਼ਾਹ ਦਾ, ਤੁਹਾਨੂੰ ਉਸ ਟਾਈਮ ਤੋਂ ਵਿੱਚੋਂ ਹੀ ਦੱਸਦਾ ਸੀ ਬਚਪਨ ਦੇ ਵਿੱਚ ਹੀ ਵੀ ਇਹ ਚੰਗਾ ਸਟੈਲੀਅਨ ਬਣ ਕੇ ਤਿਆਰ ਹੋਊ, ਜਾਂ ਜਿਵੇਂ ਜਿਵੇਂ ਉਮਰ ਦੇ ਹਿਸਾਬ ਨਾਲ ਬਾਈ ਨਿਖਰਦਾ ਤੁਰਿਆ ਗਿਆ ਬਾਅਦ ਦੇ ਵਿੱਚ ਤੁਹਾਨੂੰ ਉਸ ਤਰ੍ਹਾਂ ਇਹ ਸਟੈਂਡ ਕਰਦਾ ਲੱਗਿਆ ਬਾਈ?
ਹਾਂਜੀ। ਇਹਦਾ ਬਾਈ ਆਪਣੇ ਮਾਘ ਦੇ ਮਹੀਨੇ 'ਚ ਘੋੜੀ ਸੂਈ ਸੀ ਸਾਡੇ ਕੋਲੇ, ਤੇ ਜਦੋਂ ਮੈਂ ਦੇਖੀ ਹੈ ਘੋੜੀ ਜਾ ਕੇ ਵੀ ਸੂਪੀ, ਤੇ ਉਦੋਂ ਹੀ ਮੈਨੂੰ ਦੱਸ ਲੱਗ ਗਿਆ ਸੀ ਵੀ ਇਹ ਪੈਂਹਠ ਛਿਆਹਠ ਇੰਚ ਘੋੜਾ ਬਣੂਗਾ।
ਹਾਂਜੀ ਹਾਂਜੀ ਬਾਈ। ਠੀਕ ਹੈ ਜੀ।
ਤੇ ਉਦਾਂ ਹੀ ਦੱਸਤਾ ਸੀ ਇਹਨੇ ਵੀ ਮੈਂ ਕੁਛ ਨਾ ਕੁਛ ਕਰੂੰਗਾ ਜਿੰਦ ਆਪਦੀ ਉਮਰ ਦੇ ਵਿੱਚ, ਤੇ ਤਾਂ ਹੀ ਅਸੀਂ ਇਹਨੂੰ ਰੱਖਿਆ ਨਹੀਂ, ਅਸੀਂ ਕਦੇ ਘੋੜਾ ਰੱਖਿਆ ਨਹੀਂ ਸੀ।
ਹਾਂਜੀ ਹਾਂਜੀ ਬਾਈ। ਠੀਕ ਹੈ ਬਾਈ।
ਤੇ ਉਹ ਦੇਖ ਕੇ ਮੈਂ ਕਿਹਾ ਵੀ ਘੋੜਾ ਬੱਚਾ ਵਧੀਆ ਬਣੂਗਾ, ਤੇ ਇੱਕ ਮਾਂ ਪਿਓ, ਮਾਂ ਚੰਗੀ ਸੀ, ਪਿਓ ਚੰਗਾ ਸੀ, ਤੇ ਹਾਂ ਚੈਂਪੀਅਨ ਖਾਨਦਾਨ ਸੀ ਦੋਨੇ।
ਹਾਂਜੀ ਬਾਈ। ਹਾਂਜੀ ਬਾਈ।
ਤੇ ਉਧਰ ਦਾਨਾ ਵੀ ਵਧੀਆ ਖਾਨਦਾਨ ਖੜਾ ਸੀ, ਚੈਂਪੀਅਨ ਘੋੜਾ ਸੀ ਉਧਰ, ਇਹ ਖਲੀਫਾ ਦਾ ਤੁਹਾਨੂੰ ਪਤਾ ਹੀ ਆ, ਦੱਸਣ ਦੀ ਲੋੜ ਹੀ ਨਹੀਂ।
ਹਾਂਜੀ ਹਾਂਜੀ ਬਾਈ।
ਤੇ ਤਾਂ ਹੀ ਕਰਕੇ ਫਿਰ ਅਸੀਂ ਰੱਖਿਆ ਉਦੋਂ, ਤੇ ਜਿੰਨੀ ਕੁ ਆਪਣਾ ਦੇਖਿਆ ਇਹਨੂੰ ਅੱਖ ਨਾਲ, ਤੇ ਉਨੀ ਅੱਖ ਤੇ ਇਹ ਖਰਾ ਉਤਰਿਆ ਆਪਣੇ ਕੋਲੇ।
ਠੀਕ ਹੈ ਬਾਈ। ਠੀਕ ਹੈ ਬਾਈ। ਜਿੰਨੀਆਂ ਕੁ ਤੁਹਾਨੂੰ ਆਸਾਂ ਉਮੀਦਾਂ ਸੀਗੀਆਂ, ਚਲੋ ਆਪਣਾ ਅੰਦਾਜ਼ਾ ਹੁੰਦਾ, ਤੁਸੀਂ ਜਿਵੇਂ ਪੁਰਾਣਾ ਚਿਰ ਤੋਂ ਰੱਖਦੇ ਹੋ ਜਾਨਵਰ ਬਾਈ, ਤੁਹਾਨੂੰ ਜਿੰਨਾ ਕੁ ਲੱਗਦੀ ਸੀ ਇਹ ਤੋਂ ਆਸ ਉਮੀਦ ਸੀ, ਉਦੋਂ ਵੱਧ ਕੇ ਉਹ ਨਿਤਰਿਆ ਹਨਾ
ਹਾਂਜੀ ਹਾਂ, ਪੂਰਾ ਖਰਾ ਉਤਰਿਆ ਜੀ। ਹਾਂਜੀ ਹਾਂ। ਹਾਂਜੀ, ਉਨੀ ਉਦੋਂ ਭੁਰਾ ਜਾਣ ਦੀ ਐਟੀਟਿਊਡ ਵੀ ਇਹਦਾ ਵੱਧ ਕੇ ਇਹਨੇ ਉਹ ਕੀਤਾ ਗਾ।
ਬਾਈ। ਬਚਪਨ ਦੇ ਵਿੱਚ ਹੀ ਇੰਨਾ ਐਟੀਟਿਊਡ ਹੁੰਦਾ ਸੀ ਇਹਦਾ ਜਦੋਂ ਨਿਆਣੀ ਉਮਰ 'ਚ?
ਹਾਂਜੀ ਹਾਂ, ਜਦੋਂ ਇਹਨੂੰ ਅਸੀਂ ਇੱਥੇ ਛੱਡਦੇ ਸੀਗੇ ਘੋੜੀ ਮਗਰ, ਉਦੋਂ ਆਪਦਾ ਇਹ ਰੋਹਬ ਸੀ ਜਿਹੜਾ ਦਿਖਾਉਂਦਾ ਸੀ ਪਹਿਲਾਂ ਹੀ, ਤੇ ਵੀ ਮੈਂ ਕੀ ਵੱਡਾ ਹੋ ਕੇ ਲਗਾਮ ਪੈ ਗਈ ਤਾਂ ਕੀ ਕਰੂੰਗਾ ਜਾ ਕੇ।
ਠੀਕ ਹੈ ਜੀ। ਠੀਕ ਹੈ ਬਾਈ। ਠੀਕ ਹੈ ਜੀ। ਤੇ ਹੁਣ ਬਾਈ ਇਹਦੀ ਆਪਾਂ ਸਟੱਡ ਸਰਵਿਸ ਦੀ ਫੀਸ ਕਿੰਨੀ ਰੱਖਾਂਗੇ?
ਸਟੱਡ ਸਰਵਿਸ ਦੀ ਫੀਸ ਤਾਂ ਜੀ ਇਹਦੀ ਇਕੱਤੀ ਹਜ਼ਾਰ ਰੁਪਈਆ ਗਾ, ਪਰ ਕੋਈ ਗੱਲ ਨਹੀਂ, ਜੇ ਕੋਈ ਆਉਂਦਾ ਭੈਣ ਭਾਈ ਪੂਰਾ ਹੀ ਮਾਣ ਤਾਣ ਕਰਾਂਗੇ, ਕੋਈ ਬਾਹਲਾ ਫੀਸ ਦੀ ਆਪਾਂ ਮਗਰ ਨਾ ਜਾਵੇ।
ਹਾਂਜੀ ਬਾਈ। ਠੀਕ ਹੈ ਬਾਈ।
ਜੇ ਕੋਈ ਨਹੀਂ ਹੈਗਾ ਜਿਹਦੇ ਕੋਲੇ ਘੱਟ ਵਾਲਾ, ਉਹ ਵੀ ਆਪਾਂ ਉਹ ਲਵਾ ਦਾਂਗੇ, ਘੋੜੀ ਭਰਾ ਦਾਂਗੇ।
ਹਾਂਜੀ ਬਾਈ। ਠੀਕ ਹੈ ਜੀ।
ਤੇ ਜੇ ਕੋਈ ਬੰਦਾ ਬਈ ਸੂਣ ਤੱਕ ਗਾਰੰਟੀ ਹੋਊਗੀ ਘੋੜੀ ਦੀ।
ਠੀਕ ਹੈ ਜੀ।
ਹਾਂ, ਜੰਪਾਂ ਦਾ ਕੋਈ ਚੱਕਰ ਨਹੀਂ।
ਮੰਨ ਲਓ ਕੋਈ ਜੰਪਾਂ ਦੀ ਗਿਣਤੀ ਮਿਣਤੀ ਨਹੀਂ, ਮੰਨ ਲਓ ਖੁੱਲ੍ਹ ਕੇ ਘੋੜਾ ਛੱਡਣਾ ਆਪਾਂ ਵੀ ਮੂਹਰਲੇ ਬੰਦੇ ਦੀ ਤਸੱਲੀ ਹੋਵੇ ਹਨਾ, ਗਾਹਾਂ ਉਹਦੀ ਘੋੜੀ ਸੂਵੇ, ਇਕੱਲਾ ਇਹ ਨਹੀਂ ਆਪਾਂ ਵੀ ਗਿਣਤੀ ਮਿਣਤੀ ਜੰਪਾਂ ਦੀ ਕਰਕੇ ਕਿਰਾਂ ਫੀਸ ਫੜ ਲਈ, ਉਦੋਂ ਬਾਅਦ 'ਚੋਂ ਆਪਾਂ ਚੁੱਪ ਕਰ
ਹਾਂ, ਨਹੀਂ ਨਹੀਂ, ਕੋਈ ਖੁੱਲ੍ਹ ਕੇ ਘੋੜਾ ਛੱਡਾਂਗੇ। ਹਾਂਜੀ ਹਾਂਜੀ ਹਾਂ, ਨਾ ਜੀ ਨਾ, ਕੋਈ ਚੱਕਰ ਨਹੀਂ ਇਹ ਜਿਹਾ। ਇਹ ਚਲੋ ਆਪਣੇ ਕੋਲ ਹੈਗਾ, ਆਪਾਂ ਕਹਿੰਦਾ ਵੱਧ ਤੋਂ ਵੱਧ ਲੋਕ ਇਹਦਾ ਫਾਇਦਾ ਚੱਕਣ।
ਲਾਹਾ ਲੈਣ। ਹਾਂਜੀ, ਕਿਉਂਕਿ ਬਾਈ ਖਾਨਦਾਨ ਵੀ ਇਹਦਾ ਬਹੁਤ ਜ਼ਿਆਦਾ ਚੰਗਾ ਆ ਗਿਆ, ਖਲੀਫੇ ਨੂੰ ਸਾਰਾ ਭਰਾ ਜਾਣਦੇ ਆ ਬਾਈ, ਤੇ ਦਾਨੇ ਨੂੰ ਵੀ ਤਕਰੀਬਨ ਸਾਰਿਆਂ ਨੂੰ ਪਤਾ ਹੀ ਆ ਦਾਨੇ ਦਾ ਵੀ।
ਹਾਂਜੀ ਹਾਂ। ਹਾਂਜੀ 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 ਹਾਂ।
ਤੇ ਬਾਈ ਜਿਵੇਂ ਤੁਸੀਂ ਦੱਸੀ ਆ ਸਾਰੀ ਗੱਲਬਾਤ ਇਹਦੇ ਬਾਰੇ, ਤੇ ਜਿਵੇਂ ਹੁਣ ਆ ਪਿੱਛੇ ਆਪਣੀ ਕੁਛ ਦਿਨ ਪਹਿਲਾਂ ਜਗਰਾਉਂ ਮੰਡੀ ਲੰਘ ਕੇ ਗਈ ਆ ਬਾਈ, ਉੱਥੇ ਵੀ ਤੁਸੀਂ ਇਹਨੂੰ ਲੈ ਕੇ ਗਏ ਸੀ ਮੇਲੇ ਤੇ, ਤੇ ਖਲੀਫੇ ਦੇ ਨਾਲ ਵੀ ਤੁਸੀਂ ਤੋਰਿਆ ਕਰਿਆ ਸੀਗਾ ਮੇਲੇ ਤੇ ਵੀ, ਭਰਾਵਾਂ ਬੰਨਿਓ ਵਧੀਆ ਹੰਗਾਰਾ ਮਿਲਿਆ ਬਾਈ ਸਾਰੇ ਘੋੜਿਆਂ ਵਾਲੇ ਭਰਾਵਾਂ ਬੰਨਿਓ ਹਨਾ।
ਹਾਂਜੀ ਹਾਂ, ਹਾਂਜੀ ਹਾਂ। ਮੇਲ ਮੇਲੇ ਤੇ ਹੰਗਾਰਾ ਜੀ ਬਹੁਤ ਸੋਹਣਾ ਮਿਲਿਆ ਤੇ ਤਾਂ ਹੀ ਅਸੀਂ ਵੀ ਵੀਡੀਓ ਬਣਾਉਣ ਦੀ ਸੋਚੀ ਤੇ ਉੱਥੇ ਵੀ ਘੋੜੇ ਨੇ ਬਹੁਤ ਪਰਫਾਰਮੈਂਸ ਕੀਤੀ ਆ ਤੇ ਜਿੰਨੇ ਵੀ ਸਾਡੇ ਭਰਾਵਾਂ ਨੇ ਦੇਖਿਆ, ਕਿਸੇ ਨੇ ਐ ਨਹੀਂ ਕਿਹਾ ਵੀ ਇਹ ਵੀ ਬਈ ਚੰਗਾ ਨਹੀਂ ਹੈਗਾ, ਸਾਰਿਆਂ ਨੇ ਸਲਾਹ ਹੀ ਸਲਾਹ, ਜਿੰਨਾ ਵੀ ਸਲਾਹ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਬਾਈ।
ਤੇ ਬਾਕੀ ਖਲੀਫੇ ਦੇ ਨਾਲ ਵੀ ਇਹਦੀ ਬਹੁਤ ਵਧੀਆ ਪਰਫਾਰਮੈਂਸ ਦਿੱਤੀ ਇਹਨੇ।
ਹਾਂਜੀ ਬਾਈ। ਇੱਕ ਚੀਜ਼ ਹੋਰ ਦੇਖੀ ਆ ਬਾਈ, ਜਦੋਂ ਆਪਾਂ ਇਹਦੀ ਵੀਡੀਓ ਕਰਦੇ ਸੀ, ਦੇਖੋ ਗਰਾਊਂਡ ਦੇ ਵਿੱਚ ਆਪਾਂ ਇਹਨੂੰ ਲੈ ਕੇ ਗਏ ਆ, ਜਿੰਨਾ ਟਾਈਮ ਆਪਾਂ ਇਹਦੀ ਵੀਡੀਓ ਕਰੀ ਗਏ ਆ ਬਾਈ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜਿਹੜਾ ਇਹਨੇ ਆਪਦਾ ਐਟੀਟਿਊਡ, ਜਿਹੜਾ ਆਪਦਾ ਹੰਕਾਰ ਆ ਤੇ ਧੌਣ ਵਾਂਗੂ, ਧੌਣ ਨੂੰ ਜਿਹੜਾ ਮੋਰ ਵਾਂਗੂ ਐ ਗਰਦਨ ਨੂੰ ਕਰਕੇ ਅਕੜਾ ਦਿਖਾਉਂਦਾ ਸੀਗਾ, ਬਹੁਤ ਜ਼ਿਆਦਾ ਸ਼ੋਅ ਕੀਤਾ ਘੋੜੇ ਨੇ ਹਨਾ, ਕੋਈ ਐਨਰਜੀ ਇੰਨੀ ਜ਼ਿਆਦਾ ਦਿਖਾਈ ਆ ਤੇ ਇੱਕ ਟਾਈਮ ਵੀ ਘੋੜਾ ਟਿਕ ਕੇ ਨਹੀਂ ਖੜਿਆ, ਫਿੱਕਾ ਨਹੀਂ ਪਿਆ।
ਹਾਂਜੀ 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 ਹਾਂ ਹਾਂਜੀ ਹਾਂਜੀ
ਤੇ ਇੱਕ ਜਿਵੇਂ ਆਪਾਂ ਦੇਖਦੇ ਹਾਂ ਵੀ ਨਿਆਣੀ ਉਮਰ ਦੇ ਵਿੱਚ ਥੋੜ੍ਹਾ ਜਿਹਾ ਘੋੜਿਆਂ ਨੂੰ, ਬਛੇਰਿਆਂ ਨੂੰ ਖੜਨਾ ਘੱਟ ਆਉਂਦਾ ਹੁੰਦਾ ਬਾਈ, ਪਰ ਇਹਨੂੰ ਨਾਲੇ ਕੋਈ ਤੁਸੀਂ ਦੇਖ ਲਓ ਤੁਹਾਡਾ ਕੋਈ ਕੰਮ ਧੰਦੇ ਦੇ ਵਿੱਚ ਰੁਝੇਵਾਂ ਉਹੋ ਜਿਹਾ ਹੁੰਦਾ, ਖੇਤੀਬਾੜੀ ਦਾ ਕੰਮ ਵੀ ਤੁਹਾਡਾ ਨਾਲ ਆ, ਉਨੀ ਕੋਈ ਤੁਸੀਂ ਸਪੈਸ਼ਲ ਇਹਨੂੰ ਟ੍ਰੇਨਿੰਗ ਵੀ ਨਹੀਂ ਦਿੱਤੀ, ਤਾਂ ਵੀ ਘੋੜੇ ਨੂੰ ਮੰਨ ਲਓ ਅਕਲ ਬਹੁਤ ਜ਼ਿਆਦਾ ਆ ਖੜਨ ਕਰਨ ਦੀ ਹਨਾ ਬਾਈ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂ। ਇਹ ਦੇਖੋ ਜੀ, ਜਿਹੜੇ ਬਲੱਡ ਆ ਨਾ ਜਿਹੜਾ, ਇਹ ਉਹੀ ਮਾਂ ਪਿਓ ਦਾ ਬਲੱਡ ਹੀ ਗਾਂਹ ਧੀਆਂ ਪੁੱਤਾਂ ਚ ਆਉਣਾ ਗਾ।
ਹਾਂਜੀ ਬਾਈ। ਹਾਂਜੀ ਬਾਈ।
ਤੇ ਜਿਹੜਾ ਹੁਣ ਮੰਨ ਕੇ ਚੱਲੋ ਵੀ ਖਲੀਫਾ ਦਾ ਖੜਨੀ ਬਹੁਤ ਸੀਗੀ, ਇਹਦੀ ਮਾਂ ਦੀ ਖੜਨੀ ਬਹੁਤ ਸੀਗੀ।
ਹਾਂਜੀ ਬਾਈ। ਠੀਕ ਹੈ ਬਾਈ।
ਇਹਦੀ ਮਾਂ ਵੀ ਜਦੋਂ ਤੁਸੀਂ ਐ ਜਾਂਦੀ ਸੀ ਤੇ ਘੋੜਾ ਦੁਬਾਰਾ ਦੂਰੋਂ ਦੇਖਦਾ ਵੀ ਘੋੜਾ ਤਾਂ ਨਹੀਂ ਆਉਂਦਾ ਕਿਤੇ, ਇੰਨੀ ਵਧੀਆ ਉਹਦੀ, ਇਹਦੇ ਨਾਲੋਂ ਵੀ ਗਰਦਨ ਉਹ ਇੱਕੀ ਰੱਖਦੀ ਸੀਗੀ।
ਅੱਛਾ ਜੀ। ਠੀਕ ਹੈ ਜੀ ਬਾਈ।
ਤੇ ਉਹੀ ਫਿਰ ਐਟੀਟਿਊਡ ਇਹਦੀਆਂ ਭੈਣਾਂ 'ਚ ਵੀ ਆਇਆ, ਉਹੀ ਐਟੀਟਿਊਡ ਇਹਦੇ 'ਚ ਵੀ ਆਇਆ।
ਹਾਂਜੀ ਬਾਈ। ਠੀਕ ਹੈ ਬਾਈ।
ਤੇ ਬਾਕੀ ਬਲੱਡ ਦੇ ਸਿਰ ਤੇ ਹਰ ਇੱਕ ਚੀਜ਼ ਚੱਲਣੀ ਆ। ਘੋੜਾ ਉਹ ਗਿਣਿਆ ਜਾਂਦਾ ਵੀ ਜਿਹੜਾ ਲਗਾਮ ਪੈ ਜਾਵੇ ਤੇ ਬਾਹਠ ਇੰਚ ਦਾ ਚੌਂਹਠ ਇੰਚ ਲੱਗੇ, ਜਿਹੜਾ ਚੌਂਹਠ ਇੰਚ ਦੇ ਲਗਾਮ ਪੈ ਗਈ ਤੇ ਬਾਹਠ ਇੰਚ ਦਾ ਗਲ ਸੱਟ ਕੇ ਖੜ ਗਿਆ ਤੇ ਉਹਨੂੰ ਮੈਂ ਘੋੜਾ ਨਹੀਂ ਮੰਨਦਾ।
ਹਾਂਜੀ। ਹੂੰ ਬਿਲਕੁਲ ਬਾਈ। ਹਾਂਜੀ ਬਾਈ। ਬਿਲਕੁਲ ਬਾਈ, ਬਿਲਕੁਲ। ਤੇ ਬਾਈ ਜਿਵੇਂ ਹੁਣ ਆਪਣੇ ਅੱਗੇ ਸ਼ੋਆਂ ਦਾ ਸੀਜ਼ਨ ਆ ਜਾਣਾ ਹਨਾ, ਤੇ ਤੁਸੀਂ ਸ਼ੋਆਂ ਦੇ ਵਿੱਚ ਵੀ ਘੋੜੇ ਨੂੰ ਲਾਓਗੇ ਵਛੇਰੇ ਨੂੰ ਇਸ ਨੂੰ?
ਹਾਂਜੀ ਹਾਂਜੀ, ਜਿੰਨੇ ਵੀ ਸੋਹਾਂ ਤੇ ਸਾਤੋਂ ਜਾਇਆ ਗਿਆ ਤੇ ਆਪਾਂ ਲੋਕਾਂ ਦੀ ਕਚਹਿਰੀ 'ਚ ਹਾਜ਼ਰ ਕਰਾਂਗੇ ਇਹਨੂੰ।
ਠੀਕ ਹੈ ਜੀ।
ਹਾਂ, ਪੂਰੀ ਤਿਆਰੀ 'ਚ ਆਵਾਂਗੇ, ਜਿੰਨੇ ਵੀ ਲੋਕ ਜਿਹੋ ਜਿਹਾ ਰਿਸਪੌਂਸ ਦੇਣਗੇ ਉਹ ਵੀ ਠੀਕ ਆ, ਤੇ ਬਾਕੀ ਆਪਾਂ ਆਵਾਂਗੇ ਜ਼ਰੂਰ।
ਠੀਕ ਹੈ ਬਾਈ। ਤੇ ਬਾਈ ਜੇ ਆਪਾਂ ਮੰਨ ਲਓ ਵੀ ਵੈਸੇ ਦੇਖੋ ਜਿਵੇਂ ਖਲੀਫੇ ਨੇ ਬਹੁਤ ਟੌਪ ਦੇ ਰਿਜ਼ਲਟ ਦਿੱਤੇ ਵੇ ਆ ਤੇ ਇੰਡੀਆ ਲੈਵਲ ਦੇ ਸ਼ੋਆਂ ਦਾ ਵਿਨਰ ਆ ਉਹ ਘੋੜਾ, ਆਪਾਂ ਪਹਿਲਾਂ ਗੱਲ ਕਰਕੇ ਹਟਿਆ ਵੀ ਉਹੀ ਚੀਜ਼ਾਂ ਇਹਨੂੰ ਆ ਮਾਂ ਬਾਪ ਵਾਲੇ ਪਾਸਿਓਂ ਇਹਨੂੰ ਵਛੇਰੇ ਨੂੰ ਬਾਦਸ਼ਾਹ ਨੂੰ ਮਿਲੀਆਂ ਨੇ ਹਨਾ।
ਹਾਂਜੀ ਹਾਂ ਹਾਂਜੀ ਹਾਂਜੀ।
ਤੇ ਮੈਂ ਇਹ ਕਹਿ ਸਕਦੇ ਹਾਂ ਆਪਾਂ ਵੀ ਜਿੰਨੇ ਉਹਦੇ ਟੌਪ ਮੋਸਟ ਰਿਜ਼ਲਟ ਨੇ ਖਲੀਫੇ ਦੇ ਬਹੁਤ ਜ਼ਿਆਦਾ ਚੰਗੇ ਆਏ ਪਏ ਆ, ਉਹਨਾਂ ਦੇ ਵਿੱਚੋਂ ਇਹ ਵੀ ਬੱਚਾ ਇੱਕ ਹੋ ਕੇ ਅੱਗੇ ਆਊਗਾ ਹਨਾ ਬਾਈ।
ਅੱਜ ਦੇਖੋ, ਜਿਹਦੇ ਘਰੇ ਆ ਸਾਰੇ ਘੋੜੇ ਚੰਗੇ ਆ ਜਿਹਦੇ ਕੋਲੇ ਵੀ ਹੈਗੇ, ਪਰ ਖਲੀਫੇ ਦੇ ਮੰਨ ਲਓ ਚੰਗੇ ਰਿਜ਼ਲਟ ਆਪਾਂ ਦੋ ਚਾਰ ਰਿਜ਼ਲਟਾਂ ਦੇ ਵਿੱਚ ਇਹਦਾ।
ਹਾਂਜੀ ਬਾਈ। ਜੇ ਮੂਹਰਲੇ ਚਾਰ ਪੰਜ ਆਪਾਂ ਕੱਢਣੇ ਹੁਣ ਪੂਰੇ ਟੌਪ ਮੋਸਟ ਹਨਾ।
ਹਾਂਜੀ ਹਾਂ, ਚਾਰ ਪੰਜ ਜੇ ਆਉਂਦੇ ਹੋਣ ਉਹਨਾਂ ਦੇ ਵਿੱਚ ਇਹਦਾ ਨਾਂ ਆਊਗਾ।
ਹਾਂਜੀ ਹਾਂਜੀ ਬਾਈ ਬਿਲਕੁਲ।
ਹਾਂਜੀ
ਤੇ ਬਾਕੀ ਮੇਲੇ ਤੇ ਅਸੀਂ ਵੀ ਗਏ ਸੀ ਬਾਈ, ਗੇੜਾ ਕੱਢਿਆ ਸੀ ਮੇਲੇ ਤੇ। ਭਰਾਵਾਂ ਬੰਨਿਓ, ਚਲੋ ਤੁਸੀਂ ਤੁਹਾਡੇ ਦੱਸਣ ਦੀ ਗੱਲ ਕੁਛ ਹੋਰ ਆ, ਜੋ ਅਸੀਂ ਭਰਾਵਾਂ ਦੀ ਜ਼ਬਾਨੀ ਸੁਣੀ ਆ ਬਾਈ, ਤੇ ਸਾਰਿਆਂ ਨੇ ਬਹੁਤ ਪਿਆਰ ਦਿੱਤਾ ਬਾਈ, ਕਹਿੰਦੇ ਬਹੁਤ ਚੰਗਾ ਵਛੇਰਾ ਤਿਆਰ ਹੋਇਆ।
ਹਾਂਜੀ ਹਾਂ ਹਾਂਜੀ ਹਾਂਜੀ
ਬਾਕੀ ਤੁਹਾਡੀ ਗੱਲ ਮੈਨੂੰ ਇੱਕ ਹੋਰ ਵੀ ਬਹੁਤ ਵਧੀਆ ਲੱਗੀ, ਜਿਹੜਾ ਤੁਸੀਂ ਵੀ ਫੀਸ ਨਾਰਮਲ ਰੱਖੀ ਆ ਤਾਂ ਕਿ ਭਰਾ ਨੇ ਜਿਹੜੇ ਸਟੱਡ ਸਰਵਿਸ ਦਾ ਲਾਹਾ ਲੈ ਸਕਣ, ਕਿਉਂਕਿ ਹਰ ਇੱਕ ਬੰਦਾ ਬਾਈ ਉਨੀ ਫੀਸ ਨਹੀਂ ਦੇ ਸਕਦਾ ਹਨਾ।
ਹਾਂਜੀ ਹਾਂ। ਦੇਖੋ, ਆਪਾਂ ਸਰਬ ਫੀਸ ਫੂਸ ਦੀ ਗੱਲ ਨਹੀਂ, ਆਪਾਂ ਨੂੰ ਵੀ ਜੇ ਤਾਂ ਹੀ ਨੋਰਮਲ ਰੱਖੀਏ ਵੀ ਕੋਈ ਵੀ ਬੰਦਾ ਆ ਸਕਦਾ ਆਪਣੇ ਕੋਲ।
ਹਾਂਜੀ ਬਾਈ।
ਕੋਈ ਐ ਨਹੀਂ ਹੈਗਾ ਵੀ ਆਪਾਂ ਕਹਿੰਦੇ ਵੀ ਚੌਂਹਠ ਇੰਚ ਦੀ ਘੋੜੀ ਤੇ ਛੱਡਾਂਗੇ ਜਾਂ ਪੈਂਹਠ ਇੰਚ ਦੀ ਤੇ, ਕੋਈ ਜਿਹੋ ਜਿਹਾ ਵੀ ਜਿਹਦੇ ਕੋਲ ਘੱਟ ਵਾਲੀ ਵੀ ਉਹ ਵੀ ਆ ਜਾਵੇ, ਦੂਜਾ ਆ ਗਿਆ ਉਹਦੇ ਵੀ ਛੱਡਾਂਗੇ।
ਹਾਂਜੀ ਬਾਈ। ਹਾਂਜੀ ਬਾਈ।
ਕੋਈ ਬਾਹਲਾ ਫੀਸ ਦਾ ਵੀ ਆਪਾਂ ਨੂੰ ਹੈ ਨਹੀਂ, ਜਿਹੜਾ ਬੁੱਥੀ ਬੰਦ ਕਰਕੇ ਦੇ ਜੂ ਕੋਈ, ਆਪਾਂ ਨੂੰ ਉਹ ਵੀ ਮਨਜ਼ੂਰ ਆ।
ਹਾਂਜੀ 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 ਹਾਂਜੀ। ਇੱਕ ਚੀਜ਼ ਹੋਰ ਦੇਖਣ ਨੂੰ ਮਿਲੀ ਆ ਬਾਈ ਬਸ਼ੇਰੇ ਦੇ ਵਿੱਚ, ਦੇਖੋ ਜਿੰਨਾ ਟਾਈਮ ਇਹਨੂੰ ਸ਼ੋਅ ਹੋਲਡਰ ਦੇ ਵਿੱਚ ਰੱਖਿਆ ਉਦੋਂ ਵੀ ਇਹਨੇ ਪਰਫਾਰਮੈਂਸ ਵਧੀਆ ਦਿੱਤੀ ਆ, ਤੇ ਜਦੋਂ ਇਹਨੂੰ ਮੰਨ ਲਓ ਆਪਾਂ ਲਗਾਮ ਲਾਤੀ ਉਦੋਂ ਇਹਨੇ ਆਪਦੀ ਦਿੱਖ ਉਦੋਂ ਵੀ ਕਿਸੇ ਹੋਰ ਢੰਗ ਨਾਲ ਦਿਖਾਈ ਆਪਦੀ ਕਲਾਕਾਰੀ ਆ ਜਿਹੜੀ ਪੂਰੀ ਹਨਾ।
ਹਾਂਜੀ ਹਾਂਜੀ, ਫਿਰ ਉਹੀ ਗੱਲ ਆ ਗਈ ਨਾ ਵੀ ਜਦੋਂ ਘੋੜੇ ਦੇ ਲਗਾਮ ਪੈਂਦੀ ਆ, ਘੋੜਾ ਜਿਹੜਾ ਜਿਹੜਾ ਇਹ ਸਵਾਰੀ ਨੂੰ ਬਣਿਆ, ਸਵਾਰੀ ਨੂੰ ਲਗਾਮ ਪਾਉਣੀ ਪੈਣੀ ਆ।
ਹੂੰ। ਹਾਂਜੀ ਬਿਲਕੁਲ।
ਪਰ ਤੁਹਾਨੂੰ ਬਈ ਉਹੀ ਗੱਲ ਆ, ਜੇ ਬਾਹਰ ਦਾ ਚੌਂਹਠ ਇੰਚ ਘੋੜਾ ਦਿਖਾਈ ਦੇਵੇ ਲਗਾਮ ਪਈ ਤੋਂ, ਉਹਨੂੰ ਘੋੜਾ ਮੰਨੋ।
ਹਾਂਜੀ ਬਾਈ। ਬਿਲਕੁਲ ਜੀ।
ਨਹੀਂ ਰੱਖਣ ਤਾਂ ਹੁਣ ਹਰੇਕ ਬੰਦਾ ਕਹਿੰਦਾ ਯਾਰ ਹਰੇਕ ਦੇ ਘਰੇ ਚਲੋ ਚੰਗੇ ਆ, ਪਰ ਜੇ ਕਹੀਦਾ ਲਗਾਮ ਪਾ ਕੇ ਸਾਡੇ ਕੋਲ ਵੀ ਰਹੀਆਂ ਘੋੜੀਆਂ, ਕਹੀ ਜੇ ਲਗਾਮ ਪਾ ਲਾ ਤਾਂ ਘੱਟ ਜਾਂਦੀਆਂ ਸੀ।
ਬਿਲਕੁਲ ਜੀ।
ਜਾਨਵਰ ਉਹ ਹੁੰਦਾ ਜਿਹੜਾ ਲਗਾਮ ਪਈ ਤਾਂ ਆਪ ਦੁੱਗਣਾ ਦਿਖਾਵੇ, ਉਹਨੂੰ ਘੋੜਾ ਮੰਨਿਆ ਜਾਂਦਾ, ਕਿਉਂਕਿ ਇੱਕ ਸਵਾਰੀ ਨੂੰ ਬਣਿਆ ਗਾ ਜਾਨਵਰ।
ਹਾਂਜੀ ਹਾਂਜੀ ਬਾਈ। ਹਾਂਜੀ ਬਾਈ। ਠੀਕ ਹੈ ਜੀ। ਤੇ ਬਾਈ ਵੀਡੀਓ ਦੇ ਵਿੱਚ ਆਪਾਂ ਨੰਬਰ ਤੁਹਾਡਾ ਪਾਵਾਂਗੇ ਹਨਾ, ਮੰਨ ਲਓ ਗੱਲਬਾਤ ਕਰਨੀ ਹੈ ਕਿਸੇ ਭਰਾ ਨੇ ਸਟੱਡ ਸਰਵਿਸ ਬਾਰੇ।
ਹਾਂਜੀ, ਆਪਣਾ ਮਨਦੀਪ ਦਾ ਪਾ ਦਿਓ, ਭਰਾ ਦਾ ਆਪਣੇ ਦਾ ਤੇ ਮੇਰਾ ਪਾ ਦਿਓ।
ਠੀਕ ਹੈ ਬਾਈ। ਠੀਕ ਹੈ ਜੀ ਬਾਈ।
ਹਾਂਜੀ
ਠੀਕ ਹੈ। ਤੇ ਬਾਕੀ ਭਰਾਵਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਆ, ਬਾਈ ਵਰਗਿਆਂ ਨੇ ਘੋੜਾ ਸਾਂਭਣ ਦੇ ਵਿੱਚ ਬੜੀ ਆਪਦੀ ਵਾਹਤਾ ਲਾਈ ਹੈ ਹਨਾ।
ਹਾਂਜੀ, ਇਹ ਆਪਣੇ ਤੇਜੀ ਤੇ ਗੋਪੀ ਜੀ, ਇਹਨਾਂ ਦਾ ਬਸ ਯੋਗਦਾਨ ਆ ਜਿੰਨਾ ਵੀ ਹੈਗਾ ਇਹਨੂੰ ਇੱਥੇ ਲਿਆਉਣ ਤੇ।
ਹਾਂਜੀ ਬਾਈ। ਹਾਂ। ਹੂੰ।
ਮੈਂ ਤਾਂ ਇਹਨੂੰ ਛੱਡ ਕੇ ਮੰਨ ਲਾ ਚਲਿਆ ਜਾਣਾ ਗਾ, ਸਾਡੇ ਖੇਤੀ ਦਾ ਥੋੜ੍ਹਾ ਕੰਮ ਵੱਡਾ ਗਾ, ਤੇ ਇਹਨਾਂ ਨੇ ਬਾਅਦ 'ਚ ਇਹਨੂੰ ਦੇਖ ਰੇਖ ਕਰਨੀ ਆ, ਤੇ ਜਾਂ ਫਿਰ ਆਪਣੇ ਘਰ ਦੇ ਬੱਚੇ ਬੱਚੇ ਨੂੰ ਸ਼ੌਂਕ ਆ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ। ਹਾਂ, ਸਾਰਿਆਂ ਨੂੰ ਸ਼ੌਂਕ ਆ ਬਾਈ, ਜਿਵੇਂ ਆਪਣੇ ਪਿੰਡ ਦੇ ਵਿੱਚੋਂ ਵੀ ਪੰਜ ਸੱਤ ਮੁੰਡੇ ਹੋਰ ਇਕੱਠੇ ਹੋ ਗਏ ਸੀ, ਸਾਰਿਆਂ ਨੇ ਬੜਾ ਚਾਅ ਕਰਿਆ।
ਹਾਂਜੀ ਹਾਂ ਹਾਂਜੀ ਹਾਂ, ਆਥਣੇ ਜੀ ਇੱਥੇ ਮੇਲੇ ਵਾਂਗੂ ਲੱਗ ਜਾਂਦਾ।
ਹਾਂ।
ਇੱਥੇ ਸੱਤ ਅੱਠ ਜਾਣੇ ਲਾ- ਆਰਾਮ ਨਾਲ ਇੱਥੇ ਰਹਿੰਦੇ ਹੀ ਰਹਿੰਦੇ ਨੇ, ਕੋਈ ਇਹਨੂੰ ਮਾਲਸ਼ ਕਰੀ ਜਾਂਦਾ, ਕੋਈ ਦਾਣਾ ਲੈ ਆਇਆ, ਕੋਈ ਕਿਵੇਂ।
ਹਾਂਜੀ ਬਾਈ।
ਤੇ ਆਪਣੇ ਤਾਂ ਬੁੜੀਆਂ ਤੋਂ ਲਾ ਸ਼ੌਂਕ ਆ, ਉਹਨਾਂ ਨੇ ਇਹਨੂੰ ਦਾਣਾ ਫੱਕਾ ਹੋਰ ਸਾਰਾ ਕੁਛ ਉਹਨਾਂ ਨੇ ਪਾਉਣਾ।
ਠੀਕ ਹੈ ਜੀ ਬਾਈ।
ਹਾਂਜੀ।
ਇੱਕ ਬੂਟੇ ਬਾਈ ਇਹਦਾ ਰਿਜ਼ਲਟ ਜਿਹੜਾ ਪਹਿਲਾਂ ਆਉਣਾ ਜੀ, ਘੋੜੀ ਪਹਿਲੀ ਘੋੜੀ ਇਹਦੇ ਤੋਂ ਕਦੋਂ ਸੂਣੀ ਹੈ ਜੀ?
ਪਹਿਲੀ ਘੋੜੀ ਹਜੇ ਪੰਜਾਂ ਮਹੀਨੇ ਤੱਕ ਸੂਣੀ ਹੈ।
ਠੀਕ ਹੈ ਜੀ।
ਹਾਂਜੀ, ਆਪਣੇ ਇੱਥੇ ਕਮਾਲਪੁਰ ਆ, ਤੇ ਆਪਣੇ ਭਰਾ ਨੇ ਪਹਿਲੀ ਘੋੜੀ ਉਹਨਾਂ ਤੋਂ ਮਿਲੀ ਸੀਗੀ, ਤੇ ਹਾਂ ਉਹਦਾ ਰਿਜ਼ਲਟ ਆਊਗਾ।
ਹਾਂਜੀ ਬਾਈ। ਠੀਕ ਹੈ ਜੀ।
ਇੱਕ ਮਿਲੀ ਵੀ ਇੱਥੇ ਲੰਮੇ ਜੱਟਪੁਰੇ।
ਹਾਂਜੀ ਬਾਈ।
ਹਾਂਜੀ, ਤੇ ਉਹਨਾਂ ਨੇ ਦੋ ਘੋੜੀਆਂ ਰਿਜ਼ਲਟ ਪਹਿਲਾਂ ਆਉਣਾ ਗਾ, ਬਾਕੀ ਉਹ ਤੋਂ ਬਾਅਦ।
ਠੀਕ ਹੈ। ਠੀਕ ਹੈ ਬਾਈ। ਤੇ ਇੱਕ ਸਾਨੂੰ ਥੋੜ੍ਹੀ ਜਿਹੀ ਗੱਲਬਾਤ ਇਹ ਦੱਸੋ ਬਾਈ, ਜਿਵੇਂ ਘੋੜਾ ਆ ਮੰਨ ਲਓ ਵੀ ਜ਼ਿਆਦਾ ਐਟੀਟਿਊਡ ਅਗਰੈਸ਼ਨ ਜ਼ਿਆਦਾ ਸ਼ੋਅ ਕਰਦਾ ਹਨਾ, ਤੇ ਉਹਦੇ ਪਿੱਛੇ ਕਾਰਨ ਕੀ ਆ ਬਾਈ?
ਹਾਂਜੀ।
ਜਦੋਂ ਆਪਾਂ ਇਹਨੂੰ ਟਿਕਾ ਕੇ ਖੜਾਉਣੇ ਆ ਉਦੋਂ ਦੇਖੋ ਉਦੋਂ ਵੀ ਟਿਕ ਕੇ ਵੀ ਖੜਦਾ, ਤੁਹਾਡੇ ਆਖੇ ਬਹੁਤ ਲੱਗਦਾ। ਇਹਦੇ ਪਿੱਛੇ ਰਾਜ ਕੀ ਆ ਵੀ ਤੁਹਾਡੀ ਸਾਂਭ ਦਾ ਕਹਿ ਲਓ ਜਾਂ ਤੁਸੀਂ ਐਕਸਟਰਾ ਇਹਨੂੰ ਸਿਖਾ ਕਿਹੜੇ ਢੰਗ ਤਰੀਕੇ ਨਾਲ ਸਿਖਾਇਆ?
ਕੁਛ ਤਾਂ ਜੀ ਸਿਖਾਉਣ ਦਾ ਵੀ ਥੋੜ੍ਹਾ, ਚਲੋ ਅਸੀਂ ਸਿਖਾਇਆ ਵੀ ਹੈ ਕੁਛ, ਪਰ ਕੁਛ ਬਲੱਡ ਲਾਈਨ ਵੀ ਇਹੋ ਜਿਹੀ ਹੈ ਇਹਦੀ ਬਈ ਇਹਨੂੰ ਬਾਹਲਾ ਸਿਖਾਉਣ ਦਾ ਵੀ ਸਾਨੂੰ ਬਾਹਲਾ ਨਹੀਂ ਪਿਆ ਲੋੜ ਪਈ, ਆਪਦੇ ਬਸ ਮਾਂ ਦੇ ਨਾਲ ਹੀ ਸਿੱਖ ਸੁੱਖ ਗਿਆ ਇਹ ਨਾਲ ਹੀ।
ਹਾਂਜੀ ਬਾਈ। ਹਾਂਜੀ ਬਾਈ। ਹੂੰ।
ਅਤੇ ਬਾਕੀ ਜਿਵੇਂ ਗੋਪੀ ਹੁਣੀ ਨੇ ਆ ਕੇ ਰੋਜ਼ ਇਹਦੇ 'ਤੇ ਕਿਤੇ ਪੈਰ ਚੱਕਣਾ, ਕਿਤੇ ਕੰਨਾਂ ਨੂੰ ਤੇਲ, ਕਿਤੇ ਕਿਵੇਂ ਮਾਲਸ਼, ਰੋਜ਼ ਅਸੀਂ ਪੰਜ ਚਾਰ ਬੰਦੇ ਲੱਗਦੇ ਆ ਦੋ ਘੰਟੇ ਇਹਦੇ 'ਤੇ।
ਠੀਕ ਹੈ ਜੀ।
ਹਾਂਜੀ, ਉਹਦਾ ਕਰਕੇ ਫਿਰ ਉਵੇਂ ਸਿੱਖ ਗਿਆ।
ਡੇਲੀ ਤੁਰ ਤੁਰ ਕੇ ਵੀ ਲਿਆਉਣੇ ਹੋ ਬਾਈ ਫਿਰ?
ਹਾਂਜੀ ਹਾਂ ਜੀ, ਸਵਾਰੀ ਤਾਂ ਇਹ 'ਤੇ ਬਹੁਤ ਹੋ ਗਈ ਜੀ।
ਅੱਛਾ ਜੀ।
ਸਵਾਰੀ ਤਾਂ ਤੁਸੀਂ ਦੇਖੋਗੇ ਅਸੀਂ ਵੀਹ ਵੀਹ ਕਿਲੋਮੀਟਰ ਨੂੰ ਕੱਢਦੇ ਰਹੇ ਹਾਂ ਉੱਤੇ ਬਹਿ ਕੇ।
ਠੀਕ ਹੈ।
ਅਤੇ ਆਪਣੇ ਇੱਥੇ ਸਰਾਭੇ ਦਾ ਗਾ ਆਪਣਾ ਭਰਾ ਹੀ ਆ ਉਹ ਵੀ, ਅਤੇ ਗੁਰਮੁਖ ਨਾਂ ਆ ਉਹਦਾ, ਉਹਨੇ ਕੱਢਿਆ ਸੀਗਾ ਇਹ, ਅਤੇ ਇੱਥੋਂ ਸਰਾਭੇ ਤੱਕ ਵੀ ਸਾਡਾ ਅਪ ਡਾਊਨ ਕੀਤਾ ਪਿਆ ਇੱਥੇ।
ਹਾਂਜੀ ਬਾਈ। ਮੰਨ ਲਓ ਤੁਸੀਂ ਸਵਾਰੀ ਨੂੰ ਵੀ ਇਹਦੀ ਫਿਟਨੈਸ ਦਾ ਰਾਜ ਮੰਨਦੇ ਹੋ।
ਹਾਂਜੀ ਹਾਂ, ਦੇਖੋ ਸਵਾਰੀ ਤੋਂ ਬਿਨਾਂ ਘੋੜਾ ਹੀ ਹੈ ਨਹੀਂ।
ਠੀਕ ਹੈ।
ਅਸੀਂ
ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਜਿਹੜਾ ਤੁਸੀਂ ਆਪਦਾ ਸਮਾਂ ਕੱਢਿਆ ਹੈ ਨਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਸਾਡੇ ਕੋਲੇ ਆਉਣ 'ਤੇ।
ਹਾਂਜੀ ਬਾਈ। ਹਾਂਜੀ। ਸੋ ਦੋਸਤੋ, ਜਿਵੇਂ ਬਾਈ ਨੇ ਸਾਰੀ ਗੱਲਬਾਤ ਆ ਬਾਦਸ਼ਾਹ ਬਾਰੇ ਦੱਸਤੀ, ਇਕੱਤੀ ਹਜ਼ਾਰ ਰੁਪਈਆ ਇਹਦੀ ਸਟੱਡ ਸਰਵਿਸ ਦੀ ਫੀਸ ਰੱਖੀ ਆ। ਐਡਰੈਸ ਵੀ ਤੁਹਾਨੂੰ ਕਲੀਅਰ ਕਰਤਾ, ਬੱਸੀਆਂ ਦੇ ਨੇੜੇ ਨਾਲ ਲੱਗਵਾਂ ਪਿੰਡ ਪੈ ਜਾਂਦਾ ਸੀਲੋਆਣੀ। ਕਿਸੇ ਵੀ ਭਰਾ ਨੇ ਸਟੱਡ ਸਰਵਿਸ ਲੈਣੀ ਆ ਤਾਂ ਬਾਈ ਨੂੰ ਜਦੋਂ ਮਰਜ਼ੀ ਕਾਲ ਕਰ ਲਿਓ। ਤੇ ਖੁੱਲੀਆਂ ਛੁੱਟੀਆਂ ਨੇ, ਕੋਈ ਜੰਪਾਂ ਜੁੰਪਾਂ ਵਾਲਾ ਹਿਸਾਬ ਕਿਤਾਬ ਬਾਈ ਕਹਿੰਦਾ ਨਹੀਂ ਰੱਖਿਆ। ਬੇਫਿਕਰ ਹੋ ਕੇ ਆਪਦੀ ਘੋੜੀ ਗੱਭਣ ਕਰਾਉਣ ਤੋਂ ਸੂਣ ਤੱਕ ਜਦੋਂ ਮਰਜ਼ੀ ਤੁਸੀਂ ਘੋੜੀ ਮੇਟ ਕਰਾ ਸਕਦੇ ਹੋ, ਕੋਈ ਚੱਕਰ ਵਾਲੀ ਗੱਲ ਹੀ ਨਹੀਂ। ਐਦੂ ਵੱਡੀ ਗੱਲਬਾਤ ਹੋਰ ਕੀ ਹੋ ਸਕਦੀ ਹੈ, ਮੈਂ ਨਹੀਂ ਸਮਝਦਾ। ਸੋ ਬਾਈ ਨੂੰ ਫੋਨ ਲਾ ਲਿਓ ਜੇ ਕਿਸੇ ਭਰਾ ਨੇ ਸਟੱਡ ਸਰਵਿਸ ਲੈਣੀ ਹੈ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇਹ ਘੋੜਾ ਸ਼ੋਆਂ ਦੇ ਵਿੱਚ ਵੀ ਦੇਖਣ ਨੂੰ ਮਿਲੂਗਾ। ਬਹੁਤ ਚੰਗਾ ਵਛੇਰਾ ਤਿਆਰ ਹੋਇਆ। ਹਾਲੇ ਤਾਂ ਇਹਦੀ ਉਮਰ ਵੀ ਦੋ ਦੰਦ ਆ ਤੇ ਪੰਜ ਛੇ ਸਾਲ ਤੱਕ ਹਜੇ ਇਹਦੇ ਕੋਲੇ ਸਮਾਂ ਹੈਗਾ ਗਾ। ਕੱਦ ਕਾਠ ਹੋਰ ਵੀ ਚੰਗਾ ਕਰੂਗਾ, ਹੁਣ ਵੀ ਹਾਈਟ ਬਹੁਤ ਕਰ ਗਿਆ। ਸੋ ਬਾਈ ਨੂੰ ਜਦੋਂ ਮਰਜ਼ੀ ਫੋਨ ਲਾ ਕੇ ਤੁਸੀਂ ਸਟੱਡ ਸਰਵਿਸ ਲੈ ਸਕਦੇ ਹੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ ਨਵੇਂ ਫਾਰਮ ਦੇ ਉੱਤੇ, ਉਦੋਂ ਤੱਕ ਲਈ ਜੁੜੇ ਰਹੋ PENDU ZIMIDAAR ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।